ਆਪਣੀ ਮੁਸਲਿਮ ਕੌਮ ਵੱਲੋਂ ਸਰਦਾਰ jaskaransinghkahansinghwala ਜੀ ਨੂੰ ਦਿਲ ਦੀ ਗਹਿਰਾਈਆਂ ਤੋਂ ਸਲਾਮ ਕਰਦਾ। ਔਰ ਅੱਜ ਜਿਹੜਾ ਵੀ ਫੈਸਲਾ ਹੋਊਗਾ, ਮੈਂ ਅੱਲਾਹ ਤਾਲਾ ਵਾਹਿ- ਵਾਹਿਗੁਰੂ ਤੋਂ ਦੁਆ ਕਰਦਾ ਵੀ ਜਿਹੜਾ ਵੀ ਹੋਵੇ ਚੰਗਾ ਹੀ ਹੋਵੇ, ਕਿਉਂਕਿ ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰੇ ਖਾਲਸਾ ਬਣਾਵਾਂਗੇ। ਮੁਸਲਿਮ ਕੌਮ ਨੂੰ ਜੋ ਕੁਰਬਾਨੀ ਦੇਣੀ ਪਈ, ਜਿਹੜੀ ਕੁਰਬਾਨੀ ਦੇਣੀ ਪਈ, ਜਿੱਥੇ ਸਾਡੇ ਕੌਮੀ ਪ੍ਰਧਾਨ ਸਰਦਾਰ jaskaransinghkahansinghwala ਜੀ ਜਿਹੜੀ ਡਿਊਟੀ ਲਾਣਗੇ, ਇਨਸ਼ਾਅੱਲਾ ਉਹ ਡਿਊਟੀ ਅਸੀਂ ਨਿਭਾਵਾਂਗੇ। ਜਿਹੜੀ ਕੁਰਬਾਨੀ ਕਹਿਣਗੇ, ਉਹ ਕੁਰਬਾਨੀ ਦੇਣ ਨੂੰ ਤਿਆਰ ਰਹਾਂਗੇ।
ਗੱਲਾਂ ਦੋ ਕਰਨੀਆਂ ਨੇ। ਪਹਿਲੀ, ਸਰਦਾਰ jaskaransinghkahansinghwala ਸਾਹਿਬ, ਤੁਹਾਨੂੰ ਵਧਾਈ ਆ। ਆ ਸੁਣ ਲਿਓ ਧਿਆਨ ਨਾਲ, ਤੁਹਾਨੂੰ ਵਧਾਈ ਆ ਕਿ ਤੁਸੀਂ ਅੱਜ ਪੰਥ ਨੂੰ ਇਕੱਠਾ ਕਰਨ ਵਾਲੇ ਰਸਤੇ ਦੇ ਮੀਲ ਪੱਥਰ ਬਣਨ ਜਾ ਰਹੇ ਹੋ। ਜਦੋਂ ਵੀ ਪੰਥ ਨੂੰ ਇਕੱਠਾ ਕਰਨ ਦਾ ਹੋਕਾ ਆਊਗਾ ਤਾਂ ਤੁਹਾਡਾ ਨਾਂ ਸਭ ਤੋਂ ਪਹਿਲਾਂ ਆਊਗਾ ਕਿ ਜਿਨ੍ਹਾਂ ਨੇ ਸਾਰਾ ਕੁਝ ਤਿਆਗ ਕੇ ਕਿਹਾ ਪੰਥ ਵਸੇ ਮੈਂ ਉੱਜੜਾਂ ਮਨ ਚੌਕ ਘਨੇਰਾ। ਤੇ ਦੂਜੀ ਗੱਲ ਜਿਹੜੀ ਮੈਂ ਕਹਿਣ ਜਾ ਰਿਹਾ, ਦੋ ਤਰ੍ਹਾਂ ਦਾ ਬੁਢਾਪਾ ਹੁੰਦਾ। ਇੱਕ ਬੁਢਾਪਾ ਹੁੰਦਾ ਵਿਚਾਰਾਂ ਦਾ, ਇੱਕ ਹੁੰਦਾ ਸਰੀਰ ਦਾ। ਸਰੀਰ ਦਾ ਬੁਢਾਪਾ ਇੰਨਾ ਮਾੜਾ ਨਹੀਂ ਹੁੰਦਾ, ਵਿਚਾਰਾਂ ਦਾ ਬੁਢਾਪਾ ਮਾੜਾ ਹੁੰਦਾ। ਸਰਦਾਰ jaskaransinghkahansinghwala ਸਾਹਿਬ, ਤੁਹਾਡੇ ਉੱਤੇ ਭਾਵੇਂ ਸਰੀਰ ਦਾ ਬੁਢਾਪਾ ਆ ਜਾਵੇ, ਪਰ ਤੁਹਾਡੇ ਵਿਚਾਰ ਪਹਿਲਾਂ ਵੀ ਜਵਾਨ ਸੀ, ਅੱਜ ਵੀ ਜਵਾਨ ਨੇ ਤੇ ਆਖਰੀ ਸਾਹਾਂ ਤੱਕ ਜਵਾਨ ਰਹਿਣਗੇ। ਤੇ ਤੀਜੀ ਗੱਲ, ਮੁਬਾਰਕਬਾਦ ਤਾਂ ਲਸੋਈ ਸਾਹਿਬ ਤੁਹਾਨੂੰ ਸਾਰਿਆਂ ਨੂੰ ਕਿ ਜਿੱਡਾ ਇਕੱਠ ਆ ਨਾ, ਇਹ ਉਹ ਇਕੱਠ ਆ ਭਾਈ ਲਾਲੋ ਦੇ ਵਾਰਸਾਂ ਦਾ। ਦੋ ਤਰ੍ਹਾਂ ਦੇ ਇਕੱਠ ਹੁੰਦੇ ਨੇ। ਇੱਕ ਇਕੱਠ ਹੁੰਦਾ ਜਿਵੇਂ ਬਾਦਲ ਕੇ ਕਰਦੇ ਨੇ, ਟਰਾਲੀਆਂ ਤੇ ਢੋਇਆ ਇਕੱਠ, ਤੇ ਇਹ ਆ ਜਫਰਨਾਮੇ ਦੀ ਕਲਮ ਨਾਲ ਹੋਇਆ ਇਕੱਠ, ਤੇ ਇਹ ਇਕੱਠ ਦਾ ਫਰਕ ਆ। ਇਹ ਇਕੱਠ ਇੱਕ ਇਬਾਰਤ ਲਿਖੂ ਪੰਜਾਬ ਦੀ। ਤੇ ਚੌਥੀ ਗੱਲ ਮੈਂ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਕਿ ਸੱਜਣੋ, ਸਾਡੇ ਲੀਡਰ ਵੀ ਸੱਚੇ ਨੇ। ਆਪਾਂ ਰੋਜ਼ ਇਹ ਰੌਲਾ ਪਾਈ ਜਾਂਦੇ ਸੀ, ਇੱਕ ਹੋ ਜਾਓ, ਇੱਕ ਹੋ ਜਾਓ। ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਕਦੇ ਵੀ ਜ਼ਾਲਮ ਤੇ ਮਜ਼ਲੂਮ ਦਾ ਇਕੱਠ ਨਹੀਂ ਹੋਇਆ। ਯਾਦ ਰੱਖਿਓ, ਜ਼ਾਲਮ ਤੇ ਮਜ਼ਲੂਮ ਦਾ ਕਦੇ ਵੀ, ਕਸਾਈ ਤੇ ਬੱਕਰੇ ਦਾ ਇਕੱਠ ਨਹੀਂ ਹੋਇਆ, ਤੇ ਕਦੇ ਵੀ ਪਾਪੀ ਤੇ ਧਰਮੀ ਦਾ ਇਕੱਠ ਨਹੀਂ ਹੋਇਆ। ਤੇ ਜਦੋਂ ਵੀ ਇਕੱਠ ਹੋਊਗਾ, ਭਾਈ ਲਾਲੋ ਦੇ ਵਾਰਸਾਂ ਦਾ ਇਕੱਠ ਹੋਊਗਾ।